ਬੱਚੇ ਨੂੰ। ਇਹ ਤਾਂ ਗਲਤ ਹੈ ਨਾ ਯਾਰ, ਇਦਾਂ ਨਹੀਂ ਚਾਹੀਦਾ, ਛੋਟਾ ਜਿਹਾ ਬੱਚਾ ਹੈ। ਪਾਣੀ ਵੱਧਦਾ ਪਿਆ ਆ, ਲੋਕੀ ਬਹੁਤ ਦੂਰੋਂ ਦੂਰੋਂ ਆਉਂਦੇ ਆ। ਦੇਖੋ ਦੋ ਹਜ਼ਾਰ ਕਿਲੋਮੀਟਰ ਤੋਂ ਤਾਂ ਅਸੀਂ ਆਏ ਆ। ਕਿਉਂ ਪਾਣੀ ਆਉਣ ਲੱਗ ਪਿਆ, ਜਿੱਦਾਂ ਹੁਣ ਸ਼ਿਵਲਿੰਗ ਦੇ ਬਿਲਕੁਲ ਟੱਚ ਕਰਕੇ ਪਿੱਛੇ ਜਾ ਰਿਹਾ ਹੈ ਨਾ। ਹਾਂਜੀ, ਤੇ ਮੈਂ ਹਰਪਾਲ ਤੇ ਆਏ ਆ ਗੁਜਰਾਤ ਦੇ ਟ੍ਰਿਪ ਦੇ ਉੱਤੇ ਤੇ ਮਈ ਮਹੀਨੇ 'ਚ ਆਪਾਂ ਜਾ ਰਹੇ ਆ ਹੇਮਕੁੰਟ ਸਾਹਿਬ ਤੇ ਬਦਰੀਨਾਥ ਜੀ। ਤੇ ਦੀਊ ਦੇ ਵਿੱਚ ਬਿਲਕੁਲ ਅੱਗੇ ਸਮੁੰਦਰ ਆ ਗਿਆ, ਹੁਣ ਇਸ ਤੋਂ ਅੱਗੇ ਜਾਣ ਦਾ ਸਾਨੂੰ ਰਸਤਾ ਨਹੀਂ ਲੱਭਿਆ। ਤੇ ਹੁਣ ਤਕਰੀਬਨ ਸਾਰੇ ਦਰਸ਼ਨ ਕਰਦੇ ਆ, ਉਸ ਤੋਂ ਬਾਅਦ ਤੁਹਾਨੂੰ ਦਿਖਾਉਣਾ। ਤੋ ਜਿਹੜਾ ਵੀ ਆ ਪਾਣੀ ਜਿੱਦਾਂ ਹੁਣ ਆਉਂਦਾ ਹੈ ਨਾ ਸਮੁੰਦਰ ਦਾ, ਤੇ ਸਾਰਾ ਸ਼ਿਵਲਿੰਗਾਂ ਨੂੰ ਅਭਿਸ਼ੇਕ ਕਰਕੇ ਜਾਂਦਾ ਪਾਣੀ। ਆ ਦੇਖੋ ਪਾਣੀ ਕਿੱਥੇ ਤੱਕ ਆਇਆ ਹੈ। ਤੇ ਇਹੀ ਇੱਕ ਇੱਥੇ ਖਿੱਚ ਦਾ ਕੇਂਦਰ ਆ ਸੰਗਤ। ਸਮੁੰਦਰ ਦੇ ਪਾਣੀ ਦੇ ਨਾਲ ਕਿੱਦਾਂ ਥੱਲਿਓਂ ਨਾ ਚਟਾਨ ਨੂੰ ਬਿਲਕੁਲ ਖੋਰ ਦਿੱਤਾ ਆ। ਇਹ ਦੂਸਰੀ ਸਾਈਡ ਤੋਂ ਇਹਦਾ ਵਿਊ ਤੇ ਸਮੁੰਦਰ ਦੇ ਪਾਣੀ ਨੂੰ ਦੇਖੋ ਆ ਕਿੱਦਾਂ ਨਾ ਆ ਸਾਰਾ ਖੋਰ ਦਿੱਤਾ, ਸਾਰਾ ਪਾਣੀ ਫਿਰਿਆ। ਤੇ ਆ ਜਿਹੜਾ ਇੱਧਰਲੀ ਸਾਈਡ ਦਾ ਵਿਊ ਹੈ ਨਾ, ਇਹ ਕਿਸੇ ਨੇ ਵੀ ਨਹੀਂ ਦਿਖਾਇਆ ਆ। ਆ ਇੱਥੋਂ ਪਾਣੀ ਆਉਣਾ, ਟੋਏ 'ਚ ਪੈਣਾ ਇੱਥੇ ਨਾ, ਪਾਣੀ ਵਿੱਚੋਂ ਜਾ ਕੇ ਥੱਲਿਓਂ ਦੀ ਨਿਕਲਦਾ ਫਿਰ। ਤੇ ਉਹ ਦੇਖੋ, ਤੇ ਪਾਣੀ ਵੱਧਦਾ ਪਿਆ ਹੁਣ, ਜਾ ਰਿਹਾ ਪਾਣੀ। ਹੋਰ ਇਹ ਜਿਹੜੇ ਪੰਜ ਸ਼ਿਵਲਿੰਗ ਆ ਨਾ ਇੱਥੇ, ਇਹ ਪਾਂਡਵਾਂ ਨੇ ਹਜ਼ਾਰਾਂ ਸਾਲ ਪਹਿਲਾਂ ਸਥਾਪਿਤ ਕੀਤੇ ਸੀਗੇ। ਲਓ ਜੀ, ਆਉਣਾ ਸ਼ੁਰੂ ਹੋ ਗਿਆ ਪਾਣੀ ਹੁਣ। ਉੱਤਰੀ ਤੋਂ ਬਾਅਦ ਜਦੋਂ ਅਸੀਂ ਅੱਗੇ ਜਾਂਦੇ ਆ ਤੇ ਅੱਗੇ ਦੋ ਰਸਤੇ ਜਾਂਦੇ, ਇੱਕ ਸੱਜੇ ਇੱਕ ਖੱਬੇ। ਤੇ ਉੱਥੇ ਲੱਗਾ ਆ ਗੰਗੇਸ਼ਵਰ ਮੰਦਿਰ। तो ਗੰਗੇਸ਼ਵਰ ਮੰਦਿਰ ਦਾ ਬੋਰਡ ਲਗਾ ਹੁਆ ਹੈ, ਤੋ ਲੈਫਟ ਹੈਂਡ ਜਾਣਾ ਸੀ ਉੱਥੋਂ। ਚਲੋ ਭਾਈ, ਚਲੋ। ਤੋ ਇੱਥੇ ਬਹੁਤ ਵਧੀਆ ਵਧੀਆ ਵਿਊ ਆ ਰਿਹਾ ਆ। ਇੱਕ ਪਾਸੇ ਤੁਹਾਨੂੰ ਸਮੁੰਦਰ ਦਿਸੂਗਾ, ਉਹ ਦੇਖੋ ਠੰਡੀ ਠੰਡੀ ਹਵਾ ਸਮੁੰਦਰ ਦੀ ਆ ਰਹੀ ਆ। ਤੇ ਆਹ ਰਸਤਾ ਹੈ ਤੇ ਇੱਕ ਪਾਸੇ ਆ ਪਹਾੜ ਆ, ਚਟਾਨ ਜਿਹੀ ਹੈ ਨਾ। ਬਹੁਤ ਜ਼ਬਰਦਸਤ ਵਿਊ ਆ ਇੱਥੇ ਦਾ। ਆ ਗਏ ਆਪਾਂ ਗੰਗੇਸ਼ਵਰ ਮੰਦਿਰ, ਫਾਈਨਲੀ gangeshwar Mahadev ਆ ਗਏ ਆ। ਪਹਿਲਾਂ ਵੀ ਆਏ ਸੀਗੇ ਤੇ ਉਸ ਵੇਲੇ ਜਿਹੜਾ ਜਵਾਰ ਭੱਟ ਆਇਆ ਨਾ, ਉਹ ਪਾਣੀ ਥੱਲੇ ਸੀਗਾ ਨਾ, ਉਤਰਦਾ ਪਿਆ ਸੀ, ਤਾਂ ਹੁਣ ਜਵਾਰ ਭਾਟਾ ਚੜਦਾ ਪਿਆ ਆ। ਐਕਚੁਅਲ ਦੇ ਵਿੱਚ ਜੇ ਮੈਂ ਦੀਊ ਆਇਆ ਤਾਂ ਦੀਊ ਆਉਣ ਦਾ ਮੇਰਾ ਮੇਨ ਕਾਰਨ ਇਹੀ ਆ ਵੀ ਕਿਉਂਕਿ ਮੈਨੂੰ ਇਸ ਮੰਦਿਰ ਬਾਰੇ ਪਤਾ ਸੀ, ਗੰਗੇਸ਼ਵਰ ਮਹਾਦੇਵ ਬਾਰੇ। ਤੇ ਕਿਉਂਕਿ ਜੂਨਾਗੜ੍ਹ, ਜੂਨਾਗੜ੍ਹ ਤੋਂ ਸੋਮਨਾਥ ਤੇ ਸੋਮਨਾਥ ਤੋਂ ਅੱਗੇ ਫਿਰ ਮੇਨ ਇਹ ਮੰਦਿਰ ਗੰਗੇਸ਼ਵਰ ਮਹਾਦੇਵ। ਤੇ ਬਹੁਤ ਹੀ ਅਲੌਕਿਕ ਨਜ਼ਾਰਾ ਇੱਥੇ ਦਾ। ਤੁਸੀਂ ਵੀ ਦੇਖਿਓ, ਦੇਖ ਕੇ ਦੱਸਿਓ ਕਿਹੋ ਜਿਹਾ ਲੱਗ ਰਿਹਾ ਆ। ਤੇ ਐਕਚੁਅਲੀ ਗਰਮੀ ਇੰਨੀ ਹੈ ਨਾ ਇੱਥੇ, ਤੁਸੀਂ ਕਹਿਣਾ ਹਰ ਵੀਡੀਓ 'ਚ ਗਰਮੀ ਦਾ ਜ਼ਿਕਰ ਕਰ ਰਹੇ ਆ, ਤੇ ਗਰਮੀ ਸੱਚੀ ਹੈ ਹੀ ਬਹੁਤ ਹੈ।
ਮੰਦਰ ਇਹ ਬਿਲਕੁਲ ਜਿੱਦਾਂ ਛੋਟਾ ਜਿਹਾ ਹੀ ਆ, ਪਰ ਮਾਨਤਾ ਬਹੁਤ ਆ, ਲੋਕੀ ਬਹੁਤ ਦੂਰੋਂ ਦੂਰੋਂ ਆਉਂਦੇ ਆ। ਦੇਖੋ, ਦੋ ਹਜ਼ਾਰ ਕਿਲੋਮੀਟਰ ਤੋਂ ਤਾਂ ਅਸੀਂ ਆਏ ਆ ਤੇ ਇਸ ਤੋਂ ਉੱਤੇ ਹੋਰ ਵੀ ਲੋਕੀ ਬਹੁਤ ਦੂਰੋਂ ਦੂਰੋਂ ਆਉਂਦੇ ਆ ਨਾ। ਇਹ ਹੈਗਾ ਸ਼੍ਰੀ gangeshwar Mahadev ਤੇ ਬਿਲਕੁਲ ਸਮੁੰਦਰ ਦੇ ਕੰਢੇ ਤੇ ਆ। ਹਾਂਜੀ, ਤੇ ਮੈਂ ਹਰਪਾਲ ਤੇ ਆਏ ਆ ਗੁਜਰਾਤ ਦੇ ਟ੍ਰਿਪ ਦੇ ਉੱਤੇ ਤੇ ਨੈਕਸਟ ਸੀਰੀਜ਼ ਜਲਦੀ ਸਟਾਰਟ ਕਰਨ ਲੱਗੇ ਆ ਉੱਤਰਾਖੰਡ ਦੀ। ਹੇਮਕੁੰਟ ਸਾਹਿਬ ਦੇ ਕਪਾੜ ਖੁੱਲਣ ਲੱਗੇ ਤੇ ਬਦਰੀਨਾਥ ਜੀ ਦੇ ਕਪਾੜ ਖੁੱਲਣ ਲੱਗੇ ਆ ਤੇ ਮਈ ਮਹੀਨੇ 'ਚ ਆਪਾਂ ਜਾ ਰਹੇ ਆ ਹੇਮਕੁੰਟ ਸਾਹਿਬ ਤੇ ਬਦਰੀਨਾਥ ਜੀ। ਤੇ ਤੁਸੀਂ ਇੱਦਾਂ ਹੀ ਸਾਥ ਦੇਣਾ ਜਿੱਦਾਂ ਚੇਤ ਦੇ ਮਹੀਨੇ ਦੇ ਵਿੱਚ ਬਾਬਾ ਬਾਲਕ ਨਾਥ ਜੀ ਦੀਆਂ ਵੀਡੀਓਜ਼ ਨੂੰ ਦਿੱਤਾ ਆ। ਤੇ ਗੁਜਰਾਤ ਵਾਲੀ ਸੀਰੀਜ਼ ਵੀ ਤਕਰੀਬਨ ਆਲਮੋਸਟ ਹੁਣ ਲਾਸਟ ਵੀਡੀਓ ਆ ਇਹਦੀ। ਤੇ ਦੀਊ ਦੇ ਵਿੱਚ ਬਿਲਕੁਲ ਅੱਗੇ ਸਮੁੰਦਰ ਆ ਗਿਆ, ਹੁਣ ਇਸ ਤੋਂ ਅੱਗੇ ਜਾਣ ਦਾ ਸਾਨੂੰ ਰਸਤਾ ਨਹੀਂ ਲੱਭਿਆ। ਤੇ ਇੱਥੇ ਆ gangeshwar Mahadev ਤੇ gangeshwar Mahadev ਜਿਹੜਾ ਇੱਥੇ ਪੰਜ ਅ, ਸ਼ਿਵਲਿੰਗ ਸਥਾਪਿਤ ਆ ਤੇ ਪੰਜੇ ਸ਼ਿਵਲਿੰਗ ਜਿਹੜੇ ਆ ਨਾ ਪਾਂਡਵਾਂ ਨੇ ਸਥਾਪਿਤ ਕੀਤੇ ਸੀ ਕੋਈ ਹਜ਼ਾਰਾਂ ਸਾਲ ਪਹਿਲਾਂ ਇੱਥੇ। ਤੇ ਸ਼ਿਵਲਿੰਗਾਂ ਦੇ ਜਿਹੜੇ ਆਕਾਰ ਆ ਉਹ ਵੀ ਅ, ਇੱਕ ਵੱਡਾ ਆ, ਉਸ ਤੋਂ ਛੋਟਾ, ਉਸ ਤੋਂ ਛੋਟਾ ਛੋਟਾ ਇਸਦਾ ਹੈ। ਤੇ ਜਿਹੜਾ ਜਿਹੜਾ ਭੀਮ ਦੇ ਅ, ਭੀਮ ਨੇ ਸਥਾਪਿਤ ਕੀਤਾ ਸੀ ਉਹ ਸ਼ਿਵਲਿੰਗ ਦਾ ਆਕਾਰ ਸਭ ਤੋਂ ਵੱਡਾ ਹੈ ਨਾ। ਤੇ ਹੁਣ ਤਕਰੀਬਨ ਸਾਰੇ ਦਰਸ਼ਨ ਕਰਦੇ ਆ, ਉਸ ਤੋਂ ਬਾਅਦ ਤੁਹਾਨੂੰ ਦਿਖਾਉਣਾ। ਤੋ ਜਿਹੜਾ ਵੀ ਆ ਪਾਣੀ ਜਿੱਦਾਂ ਹੁਣ ਆਉਂਦਾ ਹੈ ਨਾ ਸਮੁੰਦਰ ਦਾ, ਤੇ ਸਾਰਾ ਸ਼ਿਵਲਿੰਗਾਂ ਨੂੰ ਅਭਿਸ਼ੇਕ ਕਰਕੇ ਜਾਂਦਾ, ਪਾਣੀ ਚੜ੍ਹਦਾ ਹੈ। ਉਹ ਦੇਖਿਓ, ਔਰ ਆਹ ਦੇਖੋ ਪਾਣੀ ਕਿੱਥੇ ਤੱਕ ਆਇਆ ਹੈ। ਤੇ ਇਹੀ ਇੱਕ ਇੱਥੇ ਖਿੱਚ ਦਾ ਕੇਂਦਰ ਆ, ਸੰਗਤ ਦੂਰੋਂ ਦੂਰੋਂ ਆਉਂਦੀ ਆ, ਬਹੁਤ ਦੂਰੋਂ ਦੂਰੋਂ। ਤੇ ਇਧਰੋਂ ਵੀ ਪੌੜੀਆਂ ਆ, ਇਹ ਵੀ ਪੌੜੀਆਂ ਤਕਰੀਬਨ ਸਾਰੀਆਂ ਹੀ ਪਾਣੀ ਦੇ ਵਿੱਚ ਅ, ਭਿੱਜ ਜਾਂਦੀਆਂ, ਡੁੱਬ ਜਾਂਦੀਆਂ ਆ। ਇੱਥੇ ਤੱਕ ਪਾਣੀ ਚੜ੍ਹ ਜਾਂਦਾ ਏ, ਇੱਥੇ ਤੱਕ। ਤੇ ਬਸ ਵੇਟ ਕਰਦੇ ਪਏ ਆ ਵੀ ਪਾਣੀ ਸ਼ਿਵਲਿੰਗ ਤੱਕ ਕਦ ਆਉਂਦਾ ਹੈ ਨਾ। ਤੇ ਪਹਿਲਾਂ ਮੈਂ ਦੁਪਹਿਰੇ ਵੀ ਆਇਆ ਸੀਗਾ, ਦੁਪਹਿਰੇ ਪਾਣੀ ਬਿਲਕੁਲ ਥੱਲੇ ਸੀ, ਜਵਾਰ ਭਾਟਾ ਚੜ੍ਹਦਾ ਨਹੀਂ, ਛੇ ਮਹੀਨੇ ਚੜ੍ਹਦਾ ਤੇ ਛੇ ਮਹੀਨੇ, ਉਹ ਸੌਰੀ, ਛੇ ਘੰਟੇ ਚੜ੍ਹਦਾ ਤੇ ਛੇ ਘੰਟੇ ਉਤਰਦਾ ਆ। ਤੇ ਹੁਣ ਮੇਰਾ ਖਿਆਲ ਚੜ੍ਹ ਰਿਹਾ ਹੈ, ਤਕਰੀਬਨ ਆਲਮੋਸਟ ਹੁਣ ਲੱਗ ਗਈ ਆ। ਹੂੰ ਫਿਰ ਲੱਗੇਗਾ ਉੱਪਰ, ਫਿਰ ਲੱਗੇਗਾ। ਤੇ ਆਹ ਦੇਖੋ ਪਾਣੀ ਦੇ ਨਾਲ, ਸਮੁੰਦਰ ਦੇ ਪਾਣੀ ਦੇ ਨਾਲ ਕਿੱਦਾਂ ਥੱਲਿਓਂ ਨਾ ਚਟਾਨ ਨੂੰ ਬਿਲਕੁਲ ਖੋਰ ਦਿੱਤਾ ਆ। ਆਹ ਦੇਖੋ, ਤੇ ਇਹ ਡੇਲੀ ਛੇ ਘੰਟੇ ਪਾਣੀ ਚੜ੍ਹਦਾ ਇਹਦਾ ਤੇ ਛੇ ਘੰਟੇ ਉਤਰਦਾ ਹੈ। ਤੁਸੀਂ ਵੀ ਆਓ ਤਾਂ ਦੇਖੋ, ਇੱਕ ਅਲੱਗ ਜਿੱਦਾਂ ਫੀਲ ਹੁੰਦਾ ਇੱਥੇ ਆ ਕੇ ਨਾ।
ਤੇ ਆਪੋ ਆਪਣੇ ਦੇ ਤਰੀਕੇ ਨਾਲ ਸਾਰੇ ਮਹਾਰਾਜ ਦਾ ਨਾਮ ਲੈਂਦੇ ਇੱਥੇ ਬਹਿ ਕੇ। ਤੇ ਦੂਰ ਦੂਰ ਤੱਕ ਜਿੱਥੇ ਤੱਕ ਦੇਖ ਲਓ ਸਮੁੰਦਰ ਹੀ ਸਮੁੰਦਰ ਦਿਖਦਾ ਆ। ਪਾਣੀ ਵੱਧਦਾ ਪਿਆ ਆ। ਆਹ ਦੇਖਿਓ, ਪਾਣੀ ਆਉਣ ਲੱਗ ਪਿਆ, ਜਿੱਦਾਂ ਹੁਣ ਸ਼ਿਵਲਿੰਗ ਦੇ ਬਿਲਕੁਲ ਟੱਚ ਕਰਕੇ ਪਿੱਛੇ ਜਾ ਰਿਹਾ ਹੈ ਨਾ। ਤੇ ਇਸੇ ਮੂਵਮੈਂਟ ਨੂੰ ਦੇਖਣ ਲਈ ਮੈਂ ਮਾਰਨਿੰਗ ਦਾ ਇੱਥੇ ਬੈਠਾ ਆ, ਕਿਉਂਕਿ ਇਹ ਆ ਦੇਖੋ, ਤੁਹਾਨੂੰ ਵੀ ਇਹ ਨਜ਼ਾਰਾ ਦਿਖਾਵਾਂਗੇ। ਪਾਣੀ ਨੂੰ ਜਿੱਦਾਂ ਥੋੜਾ ਟਾਈਮ ਲੱਗਣਾ ਸ਼ਿਵਲਿੰਗ ਤੱਕ ਪਹੁੰਚਣ ਨੂੰ, ਤੇ ਮੈਂ ਕਿਹਾ ਜਦ ਤੱਕ ਆਪਾਂ ਇੱਥੋਂ ਬਾਹਰਲਾ ਵਿਊ ਲੈਂਦੇ ਆਪਾਂ। ਤੇ ਬਾਹਰਲਾ ਵਿਊ ਇਹ ਜਿਹੜਾ ਹੈਗਾ ਆ, ਇਹ ਮੰਦਿਰ ਦੇ ਇਦਾਂ ਪੌੜੀਆਂ ਆ, ਇੱਥੋਂ ਥੱਲੇ ਨੂੰ ਉਤਰਦੇ ਆ, ਥੱਲੇ ਮੰਦਿਰ ਆ। ਤੇ ਇੱਕ ਦੂਸਰੀ ਸਾਈਡ ਤੋਂ ਪੌੜੀਆਂ ਜਾਂਦੀਆਂ ਤੇ ਆਪਾਂ ਉਧਰਲਾ ਵਿਊ ਲੈਂਦੇ ਆ ਉਧਰਲੀ ਸਾਈਡ ਤੋਂ। ਤੇ ਇਹ ਦੂਸਰੀ ਸਾਈਡ ਤੋਂ ਇਹਦਾ ਵਿਊ। ਤੇ ਸਮੁੰਦਰ ਦੇ ਪਾਣੀ ਨੂੰ ਦੇਖੋ ਆ ਕਿੱਦਾਂ ਨਾ ਆ ਸਾਰਾ ਖੋਰ ਦਿੱਤਾ, ਸਾਰਾ ਪਾਣੀ ਫਿਰਿਆ ਉੱਪਰ ਉੱਪਰ ਆ ਹਨਾ। ਸਮੁੰਦਰ ਦਾ ਪਾਣੀ ਇੱਥੇ ਤੱਕ ਆ ਜਾਂਦਾ ਉੱਪਰ ਤੱਕ, ਤੇ ਆ ਸਿੱਟ ਦਿੱਤਾ ਹੈ ਦੇ ਥੱਲੇ ਨੂੰ, ਪੂਰੀ ਚਟਾਨ ਹੀ ਸਿੱਟਤੀ ਹੋਆ। ਤੇ ਆਨੰਦ ਪੂਰਾ ਇੱਥੇ, ਠੰਡੀ ਠੰਡੀ ਹਵਾ। ਦਿਨੇ ਬਹੁਤ ਗਰਮੀ ਆ, ਹੁਣ ਤਰਕਾਲਾਂ ਹੋ ਗਈਆਂ ਤੇ ਹੁਣ ਹਵਾ ਠੰਡੀ ਵਗਣ ਲੱਗ ਪਈ ਆ। ਤੇ ਆਜੋ ਇੱਧਰਲੀ ਸਾਈਡ ਤੇ ਆਪਾਂ ਥੱਲੇ ਚੱਲਦੇ ਆ ਤੇ ਇੱਧਰਲੀ ਸਾਈਡ ਤੋਂ ਵਿਊ ਦਿਖਾਉਂਦੇ ਆ। ਉੱਧਰਲੇ ਪਾਸੇ ਨਾ ਅਹ ਕਾਫੀ ਜਾਣੇ ਆ ਗਏ ਆ ਮੱਥਾ ਟੇਕਣ ਲਈ, ਤਾਂ ਮੂਹਰੇ ਖੜੇ ਹੁੰਦੇ ਆ ਤੇ ਦੀਂਹਦਾ ਕੁਛ ਨਹੀਂ ਉੱਧਰਲੇ ਪਾਸੇ ਦੀ। ਤੇ ਜਦੋਂ ਹੁਣ ਪਾਣੀ ਆਊਗਾ ਤਾਂ ਫਿਰ ਆਪਾਂ ਉੱਧਰਲੀ ਸਾਈਡ ਤੇ ਵਿਊ ਲੈਂਦੇ ਆ। ਤੇ ਆਹ ਜਿਹੜਾ ਇੱਧਰਲੀ ਸਾਈਡ ਦਾ ਵਿਊ ਆ ਨਾ, ਇਹ ਕਿਸੇ ਨੇ ਵੀ ਨਹੀਂ ਦਿਖਾਇਆ ਆ, ਜਿੰਨਾ ਕਿ ਮੈਨੂੰ ਆਈਡੀਆ ਹੈਗਾ, ਮੈਂ YouTube ਤੇ ਦੇਖਿਆ ਵੀ ਆ। ਤੇ ਇਹ ਵਿਊ ਤੁਹਾਡਾ ਭਰਾ ਹੀ ਦਿਖਾ ਰਿਹਾ ਇੱਧਰਲੀ ਸਾਈਡ ਦਾ। ਤੇ ਆਹ ਦੇਖਿਓ, ਸਾਰਾ ਸਮੁੰਦਰ ਨੇ ਥੱਲੇ, ਸਮੁੰਦਰ ਦੇ ਪਾਣੀ ਦੇ ਥੱਲੇ ਉਹ ਖੋਰ ਦਿੱਤਾ ਆ। ਤੇ ਇਹ ਵੀ ਥੱਲੇ ਖੋਖਲਾ ਹੋ ਗਿਆ ਹੈ। ਆਹ ਦੇਖਿਓ, ਜਿੱਦਾਂ ਹੁਣ ਪਾਣੀ ਜਾਂਦਾ ਨਾ, ਆ ਇੱਥੋਂ ਪਾਣੀ ਆਉਣਾ, ਟੋਏ 'ਚ ਪੈਣਾ ਇੱਥੇ ਨਾ, ਪਾਣੀ ਵਿੱਚੋਂ ਜਾ ਕੇ ਥੱਲਿਓਂ ਦੀ ਨਿਕਲਦਾ ਫਿਰ। ਤੇ ਉਹ ਦੇਖੋ, ਨਿਕਲ ਗਿਆ, ਉੱਥੋਂ ਥੱਲੇ ਚਲ ਗਿਆ, ਥੱਲਿਓਂ ਥੱਲੇ ਆਉਣ ਨੂੰ ਚਲਾ ਗਿਆ। ਤੇ ਪਾਣੀ ਵੱਧਦਾ ਪਿਆ ਹੁਣ। ਜਾ ਰਹਾ ਪਾਣੀ ਹੋਰ बढ़ रहा है ਨਹੀਂ। ਓਹੋ, ਕਿਆ ਨਜ਼ਾਰਾ! ਤੇ ਲੋਕੀ ਸੈਲਫੀਆਂ ਬਹੁਤ ਕਰਾਉਂਦੇ ਆ। ਤੇ ਆਹ ਪਾਣੀ ਆ ਸਾਰਾ, ਤੇ ਜੁਸਤਮ ਆ ਦੇ ਲਾ, ਇੱਥੇ ਤੱਕ ਪਾਣੀ ਫਿਰਿਆ ਆ ਉੱਪਰ ਤੱਕ, ਦੇ ਲਾ ਕਿੰਨੀ ਉੱਚਾ ਪਾਣੀ ਆਉਂਦਾ ਹੋਊਗਾ ਨਾ। ਯਾਨੀ ਉਹ ਜਿਹੜਾ ਪੁਆਇੰਟ ਹੈ ਨਾ, ਉਹ ਕੰਧ ਆ, ਉੱਥੇ ਤੱਕ ਪਾਣੀ ਜਾਂਦਾ ਆ। ਉਹ ਉਹ ਦੇ ਉਹਦੇ ਕਿੱਦਾਂ ਛਾਲਾਂ ਮਾਰਦਾ ਹੀ ਜਾਂਦਾ। ਆਹ।
ਤੇ ਜਿਹੜਾ ਜਿਹਨਾਂ ਨੂੰ ਵੀਡੀਓ ਵਧੀਆ ਲੱਗਦੀ ਪਈ ਆ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਇਸ ਜਗ੍ਹਾ ਦਾ ਪਤਾ ਸੀ ਪਹਿਲਾਂ, ਉਹ ਵੀ ਦੱਸਿਓ, ਤੇ ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹ ਵੀ ਦੱਸਿਓ। ਤੇ ਇਹਦੀ ਹਿਸਟਰੀ ਬਾਰੇ ਮੈਂ ਫਿਰ ਇੱਕ ਵਾਰੀ ਐਕਸਪਲੇਨ ਕਰ ਦਿੰਦਾ ਆ ਵੀ ਇਹ ਜਿਹੜੇ ਪੰਜ ਸ਼ਿਵਲਿੰਗ ਆ ਨਾ ਇੱਥੇ, ਇਹ ਪਾਂਡਵਾਂ ਨੇ ਹਜ਼ਾਰਾਂ ਸਾਲ ਪਹਿਲਾਂ ਸਥਾਪਿਤ ਕੀਤੇ ਸੀਗੇ। ਤੇ ਭੀਮ ਦਾ ਜਿਹੜਾ ਸ਼ਿਵਲਿੰਗ ਆ ਉਹ ਸਭ ਤੋਂ ਵੱਡਾ ਆ ਨਾ, ਉਹਦਾ ਸਾਈਜ਼ ਵੱਡਾ ਆ, ਇੱਥੇ ਦਿਖਾਇਆ ਗਿਆ ਤੇ ਦੱਸਿਆ ਜਾਂਦਾ ਵੀ ਉਹ ਭੀਮ ਦੇ ਦੁਆਰਾ ਸਥਾਪਿਤ ਕੀਤਾ ਗਿਆ ਸੀਗਾ। ਤੇ ਉਹਨਾਂ ਤੋਂ ਬਾਅਦ ਫਿਰ ਇਹਦਾ ਜਿਹੜਾ ਅਭਿਸ਼ੇਕ ਆ, ਇਹਨੂੰ ਜਿਹੜਾ ਪਾਣੀ ਚੜਾਉਂਦਾ ਸ਼ਿਵਲਿੰਗ ਨੂੰ ਚੜਦਾ ਆ, ਉਹ ਇਹ ਸਮੁੰਦਰ ਚੜਾਉਂਦਾ ਜੀ ਰੋਜ਼। ਤੇ ਇਹ ਇੱਥੇ ਦੀ ਸਟੋਰੀ ਆ, ਹਿਸਟਰੀ ਆ। ਤੇ ਪੰਡਤ ਇੱਥੇ ਸਾਨੂੰ ਕੋਈ ਦੱਸਿਆ ਨਹੀਂ, ਸਾਨੂੰ ਕਾਫੀ ਟਾਈਮ ਹੋ ਗਿਆ ਇਹਨੂੰ, ਪੰਡਤ ਕੋਈ ਨਹੀਂ ਦੱਸਿਆ ਸਾਨੂੰ ਇੱਥੇ। ਤੇ ਜਿਹੜਾ ਚੜਾਵਾ ਉਹ ਵੀ ਉੱਥੇ ਪਿਆ ਆ, ਜਿਹੜੇ ਨਾਰੀਅਲ ਵਗੈਰਾ ਚੜਾਉਂਦੇ ਆ ਹਨਾ, ਉਹ ਵੀ ਉੱਥੇ ਲਾਗੇ ਰੱਖਿਓ ਆ ਨਾ ਸਾਈਡ ਤੇ, ਜਿਹੜੀ ਸੰਗਤ ਸੰਗਤ ਆਉਂਦੀ ਆ ਚੱਕ ਕੇ ਸਾਈਡ ਤੇ ਕਰ ਦਿੰਦੇ ਆ। ਤੇ ਬਾਕੀ ਵੇਟ ਕਰ ਰਹੇ ਆ ਵੀ ਜਲਦੀ ਜਲਦੀ ਪਾਣੀ ਚੜੇ। ਪਿੱਛੇ ਹੋ ਜਾ, ਪਿੱਛੇ ਸਲਿੱਪ ਹੋ ਜਾਊਗਾ, ਸਲਿੱਪ ਹੋ ਗਿਆ ਤਾਂ ਫਿਰ ਡਿੱਗੂਗਾ ਫਿਰ, ਹਨਾ, ਪਿੱਛੇ ਹੋ ਜਾ। ਚਲੋ ਜੀ, ਸੰਗਤ ਜਾ ਰਹੀ ਹੈ ਗਾਂਹ ਨੂੰ। ਜਿਹੜੇ ਬੰਦੇ ਆਉਂਦੇ ਨਾ ਉਹਦੇ ਅੱਗੇ ਜਾ ਕੇ ਪਤਾ ਨਹੀਂ ਇਹਨਾਂ ਨੇ ਕੀ ਦੇਖਣਾ ਹੈ ਵੀ ਅੱਗੇ ਕੀ ਆ ਦੇ ਹਨਾ, ਕੀ ਤੇ ਫੋਟੋ ਕਰਾਉਣੀ ਹੈ। ਸਹੀ ਹੈ, ਸਹੀ ਹੈ। ਬੱਚੇ ਨੂੰ ਇਹ ਤਾਂ ਗਲਤ ਹੈ ਨਾ ਯਾਰ, ਇਦਾਂ ਨਹੀਂ ਚਾਹੀਦਾ, ਛੋਟਾ ਜਿਹਾ ਬੱਚਾ ਹੈ। ਬਸ ਪਾਣੀ ਆਉਣਾ ਸ਼ੁਰੂ ਹੋ ਗਿਆ ਆ, ਬਸ ਸ਼ਿਵਲਿੰਗ ਨੂੰ ਟੱਚ ਕਰ ਕਰਕੇ, ਸ਼ਿਵਲਿੰਗ ਨੂੰ ਟੱਚ ਕਰ ਕਰਕੇ ਜਾ ਰਿਹਾ ਵਾਪਸ। ਇੱਥੇ ਬੈਠਿਆਂ ਨੂੰ ਘੱਟੋ ਘੱਟ ਹੁਣ ਮੈਨੂੰ ਦੋ ਕੁ ਘੰਟੇ ਹੋ ਚੱਲੇ, ਡੇਢ ਦੋ ਘੰਟੇ। ਆਟੋ ਵਾਲਾ ਵੀ ਸਾਡਾ ਚੱਲ ਗਿਆ ਆ ਤੇ ਹੁਣ ਪਾਣੀ ਆਉਣਾ ਸ਼ੁਰੂ ਹੋ ਗਿਆ ਹੈ। ਤੇ ਆਟੋ ਵਾਲਾ ਕਹਿੰਦਾ ਬਾਈ ਤੁਹਾਡਾ ਹੁਣ ਸਾਡਾ ਗੇੜਾ ਲੱਗਣਾ ਵੀ, ਉਹਨੂੰ ਭੇਜ ਦਿੱਤਾ ਮੈਂ ਨਾ ਪੈਸੇ ਦੇ ਕੇ। ਤਾਂ ਮੈਂ ਕਿਹਾ ਦੇਖੋ ਮੈਂ ਤਾਂ ਹੁਣ ਵੇਟ ਕਰਕੇ ਜਾਊਂਗਾ, ਦੇਖੋ ਮੈਂ ਤਾਂ ਜਿਹੜਾ ਸ਼ੂਟ ਕਰਨਾ ਨਾ ਵੀ ਆਪਾਂ ਉਹ ਕਰਕੇ ਜਾਵਾਂਗੇ। ਜਦ ਤੱਕ ਪਾਣੀ ਹੁਣ ਇੱਧਰ ਤੱਕ ਆਉਂਦਾ ਨਹੀਂ ਤੇ ਤਦ ਤੱਕ ਆਪਾਂ ਇੱਥੇ ਬੈਠੇ ਆ। ਤੇ ਚਲੋ ਬਾਕੀ ਦੇਖਦੇ ਆ ਹੁਣ ਕਦੋਂ ਪਾਣੀ ਆਉਂਦਾ ਹੈ।
ਲਓ ਜੀ, ਆਉਣਾ ਸ਼ੁਰੂ ਹੋ ਗਿਆ ਪਾਣੀ ਹੁਣ। ਇੱਥੇ ਪੰਡਤ ਉਹਨਾਂ ਨਾਲ ਗੱਲ ਹੋਈ ਆ ਵੀ ਉਹ ਕਹਿੰਦੇ ਵੀ ਅੱਜ ਸਮੁੰਦਰ ਥੋੜਾ ਜਿਹਾ ਤਾਂ ਸ਼ਾਂਤ ਕਹਿ ਲਓ ਵੀ ਅੱਜ ਪਾਣੀ ਥੋੜਾ ਘੱਟ ਲੱਗ ਰਿਹਾ ਹੈ, ਇਹਦਾ ਚੜ੍ਹ ਨਹੀਂ ਰਿਹਾ ਜ਼ਿਆਦਾ, ਤੇ ਸ਼ਾਇਦ ਰਾਤ ਨੂੰ ਆਊਗਾ ਪਾਣੀ ਜ਼ਿਆਦਾ ਨਾ। ਤੇ ਆਉਂਦਾ ਤਾਂ ਪਿਆ ਹੈ ਪਾਣੀ, ਬਟ ਜਿੱਦਾਂ ਅੱਗੇ ਇੱਥੇ ਉੱਪਰ ਤੱਕ ਆਉਂਦਾ ਆ ਉਦਾਂ ਨਹੀਂ ਆ ਰਿਹਾ ਨਾ। ਤੇ ਹੁਣ ਮੈਨੂੰ ਲੱਗਦਾ ਵੀ ਆ ਦੇਖੋ, ਆਹ ਜਿਹੜੇ ਤਿੰਨ ਸ਼ਿਵਲਿੰਗ ਆ, ਤਿੰਨਾਂ ਸ਼ਿਵਲਿੰਗਾਂ ਤੱਕ ਤਾਂ ਪਾਣੀ ਪਹੁੰਚ ਰਿਹਾ ਹੈ ਨਾ। ਜਿਹੜੇ ਉੱਪਰਲੇ ਉੱਚੇ ਆ ਦੋ, ਉਹ ਜਿਹੜੇ ਆ ਉਹਨਾਂ ਤੱਕ ਨਹੀਂ ਜਾ ਰਿਹਾ ਨਾ। ਤੇ ਵੇਟ ਕਰ ਰਹੇ ਆ, ਹੁਣ ਤਾਂ ਦੋ ਤਿੰਨ ਘੰਟੇ ਹੋ ਗਏ ਆ। ਤੇ ਹੁਣ ਮੈਨੂੰ ਲੱਗਦਾ ਵੀ ਆਪਾਂ ਹੁਣ ਚੱਲਦੇ ਆ ਹੌਲੀ ਹੌਲੀ, ਤੇ ਨੈਕਸਟ ਕਿਹੜੇ ਸਹੀ ਹੁਣ ਇਹ ਹੋ ਸਕਦਾ ਹੁਣ ਤਾਂ।